ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਹੁੰਚੇ ਹੋਏ ਹਾਂ ਜੀ ਗੁਰਦੁਆਰਾ ਗੁਰੂਸਰ ਪਾਤਸ਼ਾਹੀ ਛੇਵੀਂ, ਪਿੰਡ ਲੋਪੋ ਵਿਖੇ। ਉੱਥੇ 15 ਰੋਜ਼ਾ ਜਿਹੜਾ ਪ੍ਰੋਗਰਾਮ ਚੱਲਦਾ ਜੀ ਗੁਰਮਤਿ ਸੇਵਾ ਲਹਿਰ ਵੱਲੋਂ, ਜੋ ਬੱਚਿਆਂ ਦੀਆਂ ਕਲਾਸਾਂ ਚੱਲਦੀਆਂ ਜੀ, ਉਹ ਕਲਾਸਾਂ ਦਾ 15 ਦਿਨਾਂ ਦਾ ਅੱਜ ਲਾਸਟ ਦਿਨ ਆ ਜੀ। ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਜੀ ਕਿੰਨੇ ਬੱਚੇ ਹੁੰਦੇ ਨੇ ਉੱਥੇ ਕਲਾਸਾਂ 'ਚ। ਤੇ ਵੱਲੋਂ ਗੁਰਮਤਿ ਲਹਿਰ, NRI ਵੀਰ, ਸਮੂਹ ਸੰਗਤ ਪਿੰਡ ਲੋਪੋ। ਆਜੋ ਸੰਗਤ ਜੀ, ਆਪਾਂ ਕਰਾਉਂਦੇ ਤੁਹਾਨੂੰ ਦਰਸ਼ਨ ਗੁਰਦੁਆਰਾ ਗੁਰੂਸਰ ਸਾਹਿਬ, ਪਾਤਸ਼ਾਹੀ ਛੇਵੀਂ, ਪਿੰਡ ਲੋਪੋ। ਚੱਲਦੇ ਆਪਾਂ ਦਰਬਾਰ ਸਾਹਿਬ ਦੇ ਅੰਦਰ ਜੀ। ਲਾਸਟ ਦਿਨ ਆ ਜੀ। ਆਜੋ ਸੰਗਤ ਜੀ, ਕਰਾਉਣੇ ਆ ਜੀ ਦਰਸ਼ਨ।
ਕਿਸੇ ਨਸ਼ਾ ਖਾਣ ਵਾਲੇ ਬੱਚੇ ਦਾ, ਬੋਲ ਕੇ ਦੱਸੋ, ਕਿਸੇ ਨਸ਼ਾ ਖਾਣ ਵਾਲੇ ਬੱਚੇ ਦਾ ਨਹੀਂ ਕਰਨਾ ਅਤੇ ਨਾ ਹੀ ਕਿਸੇ ਬੱਚੇ ਨੇ ਕੋਈ ਕਿਸੇ ਤਰੀਕੇ ਦਾ ਨਸ਼ਾ ਕਰਨਾ ਹੈ, ਨਾ ਹੀ ਕਿਸੇ ਬੱਚੇ ਨੇ ਕਿਸੇ ਤਰ੍ਹਾਂ ਦਾ ਕੋਈ ਨਸ਼ਾ ਕਰਨਾ ਹੈ। ਇਸ ਕਰਕੇ ਦੋ ਗੱਲਾਂ ਯਾਦ ਰੱਖਣੀਆਂ ਨੇ, ਮਾੜੀ ਸੰਗਤ ਮਾੜੇ ਪਾਸੇ ਲੈ ਜਾਂਦੀ ਹੈ, ਚੰਗੀ ਸੰਗਤ ਚੰਗੇ ਪਾਸੇ ਲੈ ਜਾਂਦੀ ਹੈ। ਅਗਰ ਚੰਗੀ ਸੰਗਤ ਕਰਾਂਗੇ, ਚੰਗੇ ਬੱਚਿਆਂ ਨਾਲ ਬੈਠਣ ਉੱਠਣ ਕਰਾਂਗੇ, ਚੰਗੇ ਬੱਚਿਆਂ ਦਾ ਸਾਥ ਕਰਾਂਗੇ, ਅਸੀਂ ਚੰਗੀ ਵਿੱਦਿਆ ਪੜ੍ਹਾਈ ਵੀ ਕਰ ਸਕਦੇ ਹਾਂ। ਸਾਡੀ ਆਉਣ ਵਾਲੀ ਜਿਹੜੀ ਜ਼ਿੰਦਗੀ ਆ, ਉਹ ਜਿਹੜਾ ਆਉਣ ਵਾਲਾ ਸਮਾਂ, ਉਹ ਵੀ ਵਧੀਆ ਹੋ ਸਕਦਾ ਹੈ। ਨਸ਼ਾ ਖਾਣ ਵਾਲੇ ਬੱਚਿਆਂ ਦੀ ਹਾਲਤ ਕੀ ਹੈ? ਤੁਸੀਂ ਦੇਖਦੇ ਹੋ ਸਮਾਜ ਵਿੱਚ ਕਿ ਜਿਹੜੇ ਬੱਚੇ ਨਸ਼ਾ ਕਰਦੇ ਨੇ, ਕੋਈ ਵੀ ਉਹਨਾਂ ਤੇ ਭਰੋਸਾ ਨਹੀਂ ਕਰਦਾ। ਕੋਈ ਭਰੋਸਾ ਕਰਦਾ ਬੱਚਿਓ? ਨਸ਼ਾ ਖਾਣ ਵਾਲੇ ਤੇ ਕੋਈ ਵਿਸ਼ਵਾਸ ਨਹੀਂ ਕਰਦਾ, ਕੋਈ ਆਪਣੇ ਘਰੇ ਵਾੜਨਾ ਨਹੀਂ ਚਾਹੁੰਦਾ। ਨਸ਼ਾ ਖਾਣ ਵਾਲਾ ਬੱਚਾ ਪਹਿਲਾਂ ਤਾਂ ਆਪਣੇ ਘਰਦਿਆਂ ਤੋਂ ਪੈਸੇ ਮੰਗਦਾ ਹੈ, ਪਹਿਲਾਂ ਆਪਣੇ ਘਰਦਿਆਂ ਤੋਂ ਪੈਸੇ ਮੰਗਦਾ, ਜਦੋਂ ਘਰੋਂ ਮਿਲਣੋਂ ਹਟ ਜਾਂਦੇ ਨੇ, ਫਿਰ ਯਾਰਾਂ ਦੋਸਤਾਂ ਤੋਂ, ਮਿੱਤਰਾਂ ਤੋਂ ਝੂਠ ਮਾਰ ਮਾਰ ਕੇ ਪੈਸੇ ਲੈਂਦਾ ਹੈ। ਫਿਰ ਉਹਦਾ ਪਰਦਾ ਖੁੱਲ੍ਹ ਜਾਂਦਾ ਹੈ, ਹੌਲੀ ਹੌਲੀ ਯਾਰ ਦੋਸਤ ਪੈਸੇ ਦੇਣੋਂ ਹਟ ਜਾਂਦੇ ਨੇ। ਫਿਰ ਉਸ ਤੋਂ ਬਾਅਦ ਕੀ ਕਰਦਾ ਹੈ ਬੱਚਾ? ਹੌਲੀ ਹੌਲੀ ਕੋਈ ਵੀ ਵਿਅਕਤੀ, ਕੋਈ ਵੀ ਨੌਜਵਾਨ ਨਸ਼ਾ ਜਦੋਂ ਕਰਦਾ ਹੈ, ਫਿਰ ਹੌਲੀ ਹੌਲੀ ਜਦੋਂ ਪੈਸੇ ਨਹੀਂ ਮਿਲਦੇ, ਕੀ ਕਰਦਾ ਉਹ? ਕੀ ਕਰਦਾ ਬੱਚਿਓ?
ਚੋਰੀਆਂ ਕਰਦਾ। ਪਤਾ ਨਾ ਤੁਹਾਨੂੰ ਇਸ ਗੱਲ ਦਾ ਕਿ ਬੱਚਾ ਕੋਈ ਵੀ ਛੋਟੇ ਤੋਂ ਲੈ ਕੇ ਵੱਡਾ ਕੋਈ ਵੀ ਨਸ਼ਾ ਕਰਦਾ, ਜਦੋਂ ਉਹਨੂੰ ਪੈਸੇ ਨਹੀਂ ਮਿਲਦੇ ਫਿਰ ਉਹ ਨਸ਼ਾ ਕਰਦਾ ਹੈ। ਕਿਸੇ ਦਾ ਗੈਸ ਸਿਲੰਡਰ ਚੱਕਦਾ ਹੈ, ਕਿਸੇ ਦਾ ਮੋਬਾਈਲ ਚੱਕਦਾ ਹੈ, ਕਿਸੇ ਦੇ ਖੇਤਾਂ ਵਿੱਚੋਂ ਕੇਬਲਾਂ ਵੱਢ ਕੇ ਲੈ ਕੇ ਆਉਂਦਾ ਹੈ, ਕਿਸੇ ਦਾ ਬੈਟ ਖੋਹ ਲਿਆਉਂਦਾ ਹੈ, ਕਿਸੇ ਦਾ ਸਾਈਕਲ ਚੱਕਦਾ ਹੈ, ਕਿਸੇ ਦਾ ਮੋਟਰਸਾਈਕਲ ਚੱਕਦਾ ਹੈ। ਫਿਰ ਉਹ ਕੀ ਕਰਦਾ ਹੈ? ਪਕੜਿਆ ਜਾਂਦਾ ਹੈ। ਫੜਿਆ ਜਾਂਦਾ ਨਾ ਕਿਤੇ ਕਿਤੇ ਨਾ ਕਿਤੇ। ਚੋਰ ਕੀ ਹਮ ਭਰੇ ਨਾ ਕੋਏ। ਗੁਰੂ ਜੀ ਵੀ ਬਾਣੀ ਚ ਲਿਖਦੇ ਨੇ, ਚੋਰ ਦੀ ਹਾਮੀ ਕੋਈ ਨਹੀਂ ਭਰਦਾ। ਉਹ ਆਖਿਰ ਕਿਤੇ ਨਾ ਕਿਤੇ ਫੜਿਆ ਜਾਂਦਾ। ਜਦੋਂ ਉਹ ਚੋਰੀ ਕਰਦਾ, ਪਾੜ ਵਿੱਚ ਚੋਰੀ ਕਰਦਾ, ਤੇ ਮੌਕੇ ਤੇ ਪਕੜਿਆ ਜਾਂਦਾ, ਲੋਕ ਕੀ ਕਰਦੇ ਉਹਦੇ ਨਾਲ? ਜਦੋਂ ਚੋਰ ਚੋਰੀ ਕਰਦਾ ਪਕੜਿਆ ਜਾਂਦਾ, ਨਸ਼ਾ ਖਾਣ ਵਾਲਾ ਕੀ ਹੁੰਦਾ ਉਹਦੇ ਨਾਲ? ਲੋਕ ਇਸ ਤਰ੍ਹਾਂ ਕੁੱਟਦੇ ਨੇ ਕਿ ਉਹਨਾਂ ਨੂੰ ਸਮਝ ਲਓ ਨਾ ਕੁਝ ਦਿਸਦਾ ਹੈ, ਅੰਨ੍ਹੇਵਾਹ ਜੋ ਕੁਝ ਜਿਹਦੇ ਹੱਥ ਵਿੱਚ ਆਉਂਦਾ, ਜਿੱਥੇ ਉਹਦੇ ਜੋ ਕੁਝ ਵੱਜਦਾ, ਮਾਰਦੇ ਨੇ। ਉਹਦੀਆਂ ਲੱਤਾਂ, ਬਾਹਾਂ, ਢੂਹੀ, ਮੁੱਕੀਆਂ ਮਾਰ ਮਾਰ ਕੇ, ਉਹਦੀਆਂ ਸੱਟਾਂ ਮਾਰ ਮਾਰ ਕੇ ਉਹਦਾ ਸਰੀਰ ਬੇਕਾਰ ਕਰ ਦਿੰਦੇ ਨੇ। ਕਿਸੇ ਦਾ ਲੱਤ ਤੋੜ ਦਿੰਦੇ ਨੇ, ਕਿਸੇ
ਸੰਗਤ ਜੀ, ਆਪਾਂ ਤੁਹਾਨੂੰ ਜਿਹੜੀ ਵੀਡੀਓ ਬਣਾ ਕੇ ਦਿਖਾਈ ਹੈ ਜੀ, ਉਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਆਪਣਾ ਸਾਥ ਦਿਓ ਜੀ। ਗੁਰਦੁਆਰਾ ਸਾਹਿਬ ਆ ਕੇ ਜੀ ਸੰਗਤਾਂ ਆਪੋ ਆਪਣੀ ਜ਼ਿੰਮੇਵਾਰੀ ਨਾਲ ਆਪੋ ਆਪਣੇ ਬੱਚਿਆਂ ਨੂੰ ਗੁਰਦੁਆਰਾ ਸਾਹਿਬ ਭੇਜਿਆ ਕਰੋ ਜੀ। ਇਹ 15 ਦਿਨਾਂ ਤੋਂ ਬਾਅਦ ਆਪਾਂ ਮੇਰੇ ਹਿਸਾਬ ਨਾਲ ਇਹ ਕਰਨਗੇ ਜੀ, ਫਿਰ ਹਫ਼ਤਾਵਾਰੀ ਕਲਾਸਾਂ ਲਾਉਣਗੇ ਜੀ ਜਾਂ 15 ਦਿਨਾਂ ਦੀਆਂ ਹੋਰ ਲਾਉਣਗੇ ਜੀ, ਜਿਹੜੇ ਹਿਸਾਬ ਨਾਲ ਬੱਚਿਆਂ ਦੀਆਂ ਛੁੱਟੀਆਂ ਹੋਈਆਂ। ਬਾਕੀ ਗੱਲਬਾਤ ਕਰਾਂਗੇ ਆਪਾਂ ਭਾਈ ਅਵਤਾਰ ਸਿੰਘ ਜੀ ਨਾਲ, ਉਹ ਤੁਹਾਨੂੰ ਵੀਡੀਓ ਬਣਾ ਕੇ ਪਾਵਾਂਗੇ ਜੀ। ਇੰਨੀ ਵੀਡੀਓ ਆਪਾਂ ਪਾਉਣ ਲੱਗੇ ਆ ਜੀ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਸਾਥ ਦਿਓ ਜੀ ਗੁਰਮਤਿ ਸੇਵਾ ਲਹਿਰ ਇਹਨਾਂ ਦਾ ਜੀ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।